ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਪਿਆਲਾ ਤੇ ਅੱਜ ਖਾਸ ਤੌਰ ਤੇ ਤੁਹਾਨੂੰ ਅਹ, ਦੱਸਣ ਜਾ ਰਹੇ ਹਾਂ ਕਿਉਂਕਿ ਦੋ ਜੂਨ ਨੂੰ ਅਹ, ਖਾਸ ਤੌਰ ਤੇ ਪੂਰੇ ਅਮਰੀਕਾ ਦੇ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੇ ਅਨੁਯਾਈ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਵਸਦੇ ਨੇ, ਉਹ ਆਪਣੇ ਵੱਲੋਂ ਸੰਤਾਂ ਦੀ ਜਿਹੜੀ ਬਰਸੀ ਹੈ ਉਹਨੂੰ ਬੜੇ ਸ਼ਰਧਾ ਭਾਵਨਾ ਜਿਹੜੇ ਮਨਾਉਂਦੇ ਨੇ। ਔਰ ਸੰਤਾਂ ਦੀ ਜਦੋਂ ਬਰਸੀ ਮਨਾਈ ਜਾਂਦੀ ਹੈ, ਉਹਦੇ ਪਿੱਛੇ ਇੱਕ ਕਾਰਨ ਇਹ ਵੀ ਹੈਗਾ ਕਿ ਸੰਤਾਂ ਨੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਜਿਹੜਾ ਬਹੁਤ ਵੱਡਾ ਕੰਮ ਕੀਤਾ, ਰਾਜਨੀਤੀ ਦੇ ਖੇਤਰ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ, ਕਿਸਾਨੀ ਦੇ ਖੇਤਰ ਦੇ ਵਿੱਚ ਵੀ ਜਿਹੜਾ ਹੈ ਕਿਸਾਨਾਂ ਨੂੰ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਦੁਬਾਰਾ ਵਸਾਇਆ ਹੈ, ਜਦੋਂ ਪਾਕਿਸਤਾਨ ਤੋਂ ਇੱਧਰ ਲਿਆ ਕੇ, ਤਾਂ ਉੱਥੇ ਵੀ ਉਹਨਾਂ ਦਾ ਜਿਹੜਾ ਯੋਗਦਾਨ ਹੈ, ਜਿੰਨਾ ਅਸੀਂ ਸੁਣਿਆ, ਉਹ ਆਪਣੇ ਆਪ 'ਚ ਬਹੁਤ ਤਾਰੀਫ ਯੋਗ ਹੈਗਾ। ਤੇ ਹੁਣ ਦੋ ਜੂਨ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਜਿਹੜਾ ਹੈ, ਉਹਨਾਂ ਦੀ ਅਹ, ਜਿਹੜੀ ਬਰਸੀ ਹੈ ਉਹਨੂੰ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ। ਪੂਰੇ ਇੰਤਜ਼ਾਮ ਕੀਤੇ ਗਏ ਨੇ ਅਤੇ ਖਾਸ ਤੌਰ ਤੇ ਕੀ ਪ੍ਰੋਗਰਾਮ ਹੋਵੇਗਾ, ਕੀ ਕੀ ਉਸ ਦਿਨ ਜਿਹੜਾ ਪ੍ਰੋਗਰਾਮ ਸਾਨੂੰ ਵੇਖਣ ਨੂੰ ਮਿਲੇਗਾ, ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਇਸ ਵੇਲੇ ਗੁਰੂ ਘਰ ਦੇ ਪ੍ਰਧਾਨ ਸਰਦਾਰ ਦਲੇਰ ਸਿੰਘ ਸਾਡੇ ਨਾਲ ਹੈਗੇ ਨੇ, ਉਹਨਾਂ ਕੋਲ ਜਾਣਦੇ ਹਾਂ। ਸਰਦਾਰ ਦਲੇਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਸੰਤਾਂ ਦੀ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਸੰਤਾਂ ਦੇ ਅਨੁਯਾਈ ਦੁਨੀਆ ਭਰ ਦੇ ਵਿੱਚ ਨੇ, ਜਿੱਥੇ ਜਿੱਥੇ ਵੀ ਕਹਿੰਦੇ ਕਿ ਸਾਡੇ ਪੰਜਾਬੀ ਗਏ ਨੇ, ਅਹ ਖਾਸ ਤੌਰ ਤੇ ਜਿਹੜਾ ਲੁਬਾਣਾ ਭਾਈਚਾਰਾ ਜਿੱਥੇ ਜਿੱਥੇ ਵੀ ਦੁਨੀਆ ਦੇ ਨੁੱਕਰ 'ਚ ਵਸਿਆ ਹੈ, ਉਹ ਸੰਤਾਂ ਮਹਾਂਪੁਰਖਾਂ ਦਾ ਦਿਹਾੜਾ ਜਿਹੜਾ ਬੜੀ ਸ਼ਰਧਾ ਭਾਵਨਾ ਮਨਾਉਂਦਾ ਹੈ। ਅਹ ਅਸੀਂ ਵੀ ਤੁਹਾਨੂੰ ਲੰਮੇ ਸਮੇਂ ਤੋਂ ਕਵਰ ਕਰ ਰਹੇ ਹਾਂ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਵੀ ਬੜੀ ਸ਼ਰਧਾ ਭਾਵਨਾ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ ਪ੍ਰਧਾਨਗੀ ਤੁਹਾਡੀ ਹੈਗੀ ਹੈ, ਦੂਸਰੀ ਵਾਰ ਤੁਸੀਂ ਜਿਹੜਾ ਇਹ ਦਿਹਾੜਾ ਉਹਨਾਂ ਦਾ ਮਨਾਉਣ ਜਾ ਰਹੇ ਹੋ, ਕੀ ਸਾਨੂੰ ਜਿਹੜਾ ਐਤਕੀ ਅਨੋਖਾ ਵੇਖਣ ਨੂੰ ਮਿਲੇਗਾ, ਕੀ ਪ੍ਰਬੰਧ ਜਿਹੜੇ ਤੁਸੀਂ ਕਰ ਰਹੇ ਹੋ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਹਿਲੀ ਗੱਲ ਤੇ ਇੱਕ ਇਹ ਹੈਗੀ ਵੀ ਅਸੀਂ ਹਰ ਸਾਲ ਸੰਤਾਂ ਦੀ ਜਿਹੜੀ ਸਾਲਾਨਾ ਯਾਦ ਯਾਨੀ ਕਿ ਬਰਸੀ ਅਸੀਂ ਮਨਾਉਂਦੇ ਹਾਂ, ਤਾਂ ਅਨੋਖਾ ਤੇ ਸਾਡੇ ਕੋਲ ਹਰ ਵਾਰੀ ਅਸੀਂ ਕੁਛ ਨਾ ਕੁਛ ਐਸਾ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਉਹਨਾਂ ਦੇ ਜਿਹੜੇ ਬੋਲ ਨੇ, ਉਹਨਾਂ ਦੇ ਜਿਹੜੇ ਬਚਨ ਨੇ, ਜਿਹੜਾ ਉਹਨਾਂ ਦੀ ਅਹ, ਉਹਨਾਂ ਨੇ ਜੋ ਮਿਹਨਤ ਕੀਤੀ, ਸਮਾਜ ਸੁਧਾਰ ਦੀ ਜਿਹੜੀ ਲਹਿਰ ਚਲਾਈ, ਉਸੇ ਚੀਜ਼ ਨੂੰ ਅਸੀਂ ਮੁੱਖ ਰੱਖ ਕੇ ਇਹੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕੋਈ ਇਕੱਲਾ ਲੁਬਾਣਾ ਬਰਾਦਰੀ ਲਈ ਨਹੀਂ ਕੀਤਾ ਉਹਨਾਂ ਸਾਰੀਆਂ ਕਮਿਊਨਿਟੀਆਂ ਲਾ ਵਾਸਤੇ ਕੀਤਾ।
ਜੀ ਜੀ,
ਅਸੀਂ ਉਸੇ ਲਹਿਰ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਵਧੀਆ ਤੋਂ ਵਧੀਆ ਜਿਹੜਾ ਪ੍ਰੋਗਰਾਮ ਹੈ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਨਾਲ ਨਾਲ ਕਰਾਂਗੇ। ਤੇ ਜਿਹੜਾ ਦੋ ਜੂਨ ਨੂੰ ਅਸੀਂ ਜਿਹੜੀ ਬਰਸੀ ਤੁਸੀਂ ਗੱਲ ਕੀਤੀ ਹੈ ਮਨਾ ਰਹੇ ਹਾਂ, ਤਾਂ ਉਸ ਦਿਨ ਵੀ ਅਸੀਂ ਜਿਹੜੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਜੇ ਜੋ ਸਮਾਜ ਦੇ ਵਿੱਚ ਜਿਹੜੀਆਂ ਸਾਡੀਆਂ ਕੁਰੀਤੀਆਂ ਸੀਗੀਆਂ ਬਹੁਤ ਜ਼ਿਆਦੀਆਂ, ਸਮਾਜ ਨੂੰ ਜਿਹੜੀਆਂ ਘੁਣ ਲੱਗਾ ਸੀਗਾ, ਉਸ ਨੂੰ ਬਾਬਾ ਜੀ ਨੇ ਦੂਰ ਕੀਤਾ। ਉਹਦੇ ਬਾਰੇ ਅਸੀਂ ਜਿਹੜੀਆਂ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਅਸੀਂ ਸੰਗਤਾਂ ਅੱਗੇ ਰੱਖਣੀਆਂ ਹਨ। ਔਰ ਜਿਹੜੇ ਉਹਦੇ 'ਚ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਜੇ ਦੇਖੋ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਜੋ ਸਾਡੇ ਲਈ ਕੀਤਾ, ਦੇਖੋ, ਅਸੀਂ ਜਿਹੜੀ ਸਾਡੇ ਬਹੁਤ ਹੀ ਦਲਦਲ ਦੇ ਵਿੱਚ ਅਸੀਂ ਇੱਕ ਹਿਸਾਬ ਦੇ ਫਸੇ ਹੋਏ ਸੀਗੇ, ਜਿਵੇਂ ਉੱਥੇ ਪਾਕਿਸਤਾਨ ਤੋਂ ਉੱਜੜ ਕੇ ਆਏ, ਇੱਥੇ ਆਏ, ਫਿਰ ਨਸ਼ੇ ਹੀ ਜਿਹੜੇ ਹੁੱਕੇ ਦੇ ਵਿੱਚ ਸੀਗੇ, ਕਈ ਚਿਲਮਾ ਹੁੱਕੇ ਪੀਣੇ ਉਹਦੇ ਕੰਮਾਂ 'ਚ ਜਿਹੜੇ ਰੁੱਝ ਗਏ ਸੀਗੇ। ਉਹ ਬਾਬਾ ਜੀ ਨੇ ਸਾਡਾ ਜਿਹੜਾ ਸਾਰਾ ਜਿੰਨੀ ਬਲਾਦਰੀ ਸੀਗੀ, ਲੁਬਾਣਾ ਬਲਾਦਰੀ ਨੂੰ ਉਹਨਾਂ ਨੇ ਬਾਹਰ ਕੱਢਿਆ ਇਸ ਤੋਂ। ਤਾਂ ਉਹਨਾਂ ਨੇ ਬਹੁਤ ਵਧੀਆ ਵਧੀਆ ਸੁਧਾਰ ਦੇ ਕੰਮ ਕੀਤੇ। ਹੋਰ ਅਸੀਂ ਉਹੀ ਕੰਮ ਜਿਹੜੇ ਕੀਤੇ ਉਸ ਦਾ ਅਸੀਂ ਲੋਕਾਂ ਨੂੰ ਦਰਸਾਉਣਾ ਚਾਹੁੰਦੇ ਹਾਂ ਵੀ ਅਸੀਂ ਵੀ ਬਾਬਾ ਜੀ ਨੇ ਸਾਡੇ ਲਈ ਕੀ ਕੀਤਾ ਜਾਂ ਸਮਾਜ ਲਈ ਕੀ ਕੀਤਾ ਜਾਂ ਸਾਰਿਆਂ ਲਈ ਕੀ ਕੀਤਾ। ਇਹ ਇੱਕ ਮੈਸੇਜ ਹੈ ਉਹਨਾਂ ਦਾ ਜਿਹੜਾ ਅਸੀਂ।
ਜਦੋਂ ਅਸੀਂ ਵੇਖਦੇ ਹਾਂ ਬਹੁਤ ਸਾਰੇ ਸਤਿਕਾਰਯੋਗ ਸੰਤ ਮਹਾਂਪੁਰਖ ਹੋਏ ਨੇ, ਪਰ ਮੈਂ ਜਦੋਂ ਲੁਬਾਣਾ ਭਾਈਚਾਰੇ ਦੀ ਗੱਲ ਕਰਦਾ, ਖਾਸ ਤੌਰ ਤੇ ਬੱਚਾ ਬੱਚਾ ਜਿਹੜਾ ਹੈਗਾ, ਭਾਵੇਂ ਉਹ ਪੰਜ ਸਾਲ ਦਾ ਭਾਵੇਂ ਉਹ ਸੱਤ ਸਾਲ ਦਾ, ਉਹਦਾ ਵੀ ਗੱਲ ਕਰੀਏ, ਉਹ ਸੰਤਾਂ ਦੇ ਬਾਰੇ ਜਿਹੜਾ ਉਹ ਜਾਣਦਾ ਹੈ। ਘਰ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਵਿਚਾਰਾਂ ਹੁੰਦੀਆਂ ਨੇ, ਸੰਤਾਂ ਦੇ ਬਾਰੇ ਪੜ੍ਹਿਆ ਲਿਖਿਆ ਜਾਂਦਾ ਹੈ, ਦੱਸਿਆ ਜਾਂਦਾ ਹੈ। ਇਹ ਵੀ ਤੁਸੀਂ ਆਪਣੇ ਆਪ 'ਚ ਕਹਿੰਦੇ ਕਿ ਜਿਸ ਤਰੀਕੇ ਨਾਲ ਲੁਬਾਣਾ ਭਾਈਚਾਰਾ ਇਹਨੂੰ ਪੂਰਾ ਲੈ ਕੇ ਅੱਗੇ ਵਧਿਆ, ਪ੍ਰਚਾਰ ਕੀਤਾ ਸੰਤਾਂ ਦੇ ਬਾਰੇ, ਜੀਵਨੀ ਬਾਰੇ ਜਿਹੜਾ ਸਮੇਂ-ਸਮੇਂ ਦੇ ਉੱਤੇ ਗੱਲ ਹੁੰਦੀ, ਇਹ ਵੀ ਆਪਣੇ ਆਪ 'ਚ ਕਾਬਲੀ ਗੌਰ ਹੈਗਾ।
ਦੇਖੋ, ਗੱਲ ਅਸੀਂ ਜਦੋਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਹਾਂ ਕਿ ਵੀ ਸੰਤ ਬਾਬਾ ਪ੍ਰੇਮ ਸਿੰਘ ਨੇ ਸਾਡੇ ਲਈ ਕੀ ਕੀਤਾ, ਜਿਸ ਤਰ੍ਹਾਂ ਉਹ ਸਾਡੇ ਪਿੰਡਾਂ 'ਚ ਜਾਂਦੇ ਸੀਗੇ, ਪਹਿਲਾਂ ਉਹ ਪਿੰਡ ਦੇ ਵਿੱਚ ਇੱਕ ਸ਼ਰਤ ਰੱਖਦੇ ਸੀ ਵੀ ਇਸ ਪਿੰਡ 'ਚ ਅਸੀਂ ਤਾਂ ਆਉਣਾ ਜੇ ਉੱਥੋਂ ਦੀ ਇਹ ਨਸ਼ਾ ਵਰਗੀਆਂ ਲਾਹਨਤਾਂ ਇਹ ਦੂਰ ਕਰੋਗੇ।
ਜੀ।
ਜਿਹੜੀ ਸਭ ਤੋਂ ਵੱਡੀ ਲਾਹਨਤ ਸੀਗੀ ਜਿਹੜੀ ਦਾਜ ਦਹੇਜ ਦੀ ਸੀਗੀ।
ਜੀ।
ਬਹੁਤ ਲੋਕਾਂ ਦੇ ਦਾਜ ਦਹੇਜ ਦੇ ਮਗਰ ਮਸਲਿਆਂ ਦੇ ਉੱਤੇ ਜਨਾਨੀਆਂ ਉਹ ਮਾਰੇ ਜਾਂਦਾ ਸੀ, ਕਈ ਕੁਛ ਕੀਤਾ ਜਾਂਦਾ ਸੀਗਾ। ਤੁਹਾਨੂੰ ਪਤਾ ਹੀ ਹੈ ਸਮਾਜ ਦੇ ਵਿੱਚ ਕੀ ਕੀ ਵਿਚਰਦਾ, ਹੁਣ ਵੀ ਅਜੇ ਤੱਕ ਵੀ ਕਈ ਥਾਵਾਂ ਤੇ ਵਿਚਰਦਾ ਹੈਗਾ। ਲੇਕਿਨ ਬਾਬੇ ਨੇ ਉਹ ਚੀਜ਼ਾਂ ਨੂੰ ਦੂਰ ਕੀਤੀਆਂ। ਪਹਿਲਾਂ ਕਹਿੰਦਾ ਸੀ ਜੋ ਵੀ ਤੁਹਾਡੇ ਜਿਹੜਾ ਦਾਰੂ ਦੀਆਂ ਬੋਤਲਾਂ, ਨਸ਼ਾ ਜਾਂ ਹੁੱਕਾ ਬੀੜੀਆਂ, ਜੋ ਵੀ ਤੰਬਾਕੂ, ਜੋ ਵੀ ਤੁਹਾਡੇ ਪਿੰਡ 'ਚ ਹੈਗਾ, ਪਹਿਲਾਂ ਉਹਨੂੰ ਸੱਟੋ, ਟੋਇਆ ਕੱਢ ਕੇ ਦੱਬਦੇ ਸੀ, ਫਿਰ ਉਸ ਪਿੰਡ 'ਚ ਜਾਂਦੇ ਸੀ, ਉਹ ਪਿੰਡ ਦਾ ਪੂਰਾ ਸੁਧਾਰ ਕਰਦੇ ਸੀ। ਔਰ ਇਸੇ ਤਰ੍ਹਾਂ ਉਹਨਾਂ ਨੇ ਫਿਰ ਜਿਹੜੇ ਬੱਚੇ ਸੀ, ਉਹ ਚਾਹੁੰਦੇ ਸੀ ਵੀ ਜਿਹੜੇ ਬੱਚੇ ਨੇ ਚੰਗੇ ਪੜ੍ਹੇ ਲਿਖੇ ਹੋਣ ਔਰ ਰਾਜਨੀਤਿਕ ਚੰਗੇ ਹੋਣ। ਤੇ ਉਹਨਾਂ ਨੇ ਜਿਵੇਂ ਆਪ ਵੀ ਉਹਨਾਂ ਰਾਜਨੀਤੀ ਕੀਤੀ, ਐਮ ਐਲ ਏ ਵੀ ਬਣੇ, ਸਾਰਾ ਕੁਛ ਉਹਨਾਂ ਕੀਤਾ, ਉਹਨਾਂ ਰਿਵਾਲਵਰ ਦਾ ਲਾਇਸੈਂਸ ਵੀ ਬਣਾਇਆ, ਹਰ ਚੀਜ਼ ਬਣੀ। ਉਹਨਾਂ ਨੇ ਰਾਜ ਦੀ ਵੀ ਗੱਲ ਕੀਤੀ, ਉੱਥੇ ਰਾਜ ਭਾਗ ਸਾਰ ਹਰ ਚੀਜ਼ ਦੀ ਉਹਨਾਂ ਗੱਲ ਕੀਤੀ। ਉਹਨਾਂ ਤੋਂ ਸਾਨੂੰ ਸੇਧ ਲੈਣ ਦੀ ਇਹੋ ਜ਼ਰੂਰਤ ਹੈ ਵੀ ਦੇਖੋ ਸਾਡੇ ਸਮਾਜ ਨੂੰ ਉਹਨਾਂ ਕਿਹੜੇ ਤਰੀਕੇ ਦੇ ਨਾਲ, ਕਿਉਂਕਿ ਜਦੋਂ ਇਹ ਆ ਕੇ ਬੇਗੋਵਾਲ ਵਸੇ, ਉਸ ਜਗ੍ਹਾ ਤੇ ਵਸੇ, ਉੱਥੇ ਕਲਰ ਸਾਰਾ ਕਲਰ ਸੀਗਾ, ਫਸਲ ਨਹੀਂ ਸੀ ਹੁੰਦੀ। ਲੇਕਿਨ ਉਹ ਲੋਕਾਂ ਨੂੰ ਉੱਥੇ ਬਿਠਾਇਆ ਵੀ ਇੱਥੇ ਬੈਠੋ, ਇਹਨੂੰ ਆਬਾਦ ਕਰੋ ਇਸ ਜ਼ਮੀਨ ਨੂੰ, ਇੱਥੇ ਹੀ ਸੋਨਾ ਉਗਲੇਗੀ ਇਹ ਧਰਤੀ। ਤਾਂ ਉਹਨਾਂ ਨੇ ਇੱਕ ਮੈਂ ਪਿੱਛੇ ਜੀ ਨਾ ਸਾਡੇ ਇੱਕ ਸੰਤ ਮਹਾਂਪੁਰਸ਼ ਆਉਂਦੇ ਹੁੰਦੇ ਸੀ, ਉਹ ਕਈ ਵਾਰੀ ਸਾਡੇ ਵੀ ਜਿੱਥੇ ਅਸੀਂ ਵੀ ਵਸੇ ਸੀਗੇ ਉੱਥੇ ਵੀ ਕਲਰ ਸੀਗਾ ਪੂਰਾ ਉੱਥੇ ਆ ਕੇ ਨਾ ਉਹ ਕਈ ਵਾਰੀ ਸ਼ਬਦ ਪੜ੍ਹਦੇ ਹੁੰਦੇ ਸੀ ਉੱਚਾ ਉੱਚਾ ਧਾਰਨਾ ਲਾ ਕੇ, ਭਾਗ ਜਾਗ ਜਾਗ ਪਏ ਕਲਰੀਏ ਤੇਰੇ ਸੰਤਾਂ ਦਾ ਸੰਗ ਕਰਕੇ।
ਜੀ।
ਤੇ ਉਹ ਵੀ ਉਹ ਕਲਰੀ ਦੇ ਮੈਂ ਤਾਂ ਕਹਿੰਦਾ ਉਸਦੇ ਭਾਗ ਜਾਗੇ ਉਹ ਧਰਤੀ ਦੇ, ਜਿੱਥੇ ਆ ਕੇ ਉਹਨਾਂ ਨੇ ਡੇਰਾ ਲਾਇਆ, ਜਿਹੜਾ ਬੇਗੋਵਾਲ ਦਾ ਡੇਰਾ ਹੈ। ਤੇ ਹੋਰ ਕੱਲਾ ਉਹਨਾਂ ਨੇ, ਮੈਂ ਫਿਰ ਵਾਰ-ਵਾਰ ਉਹੀ ਗੱਲ ਦੁਹਰਾਨਾ ਕਿ ਉਹਨਾਂ ਕੱਲਾ ਲੁਬਾਣਾ ਬਰਾਦਰੀ ਵਾਸਤੇ ਨਹੀਂ ਕੀਤਾ। ਉਹਨਾਂ ਨੇ ਜਿਹੜੇ ਸਕੂਲ ਖੋਲ੍ਹੇ ਉੱਥੇ ਅੱਜ ਵੀ ਮੇਰੇ ਖਿਆਲ ਲੁਬਾਣਾ ਬਰਾਦਰੀ ਦੇ ਬੱਚੇ ਘੱਟ ਪੜ੍ਹਦੇ ਨੇ, ਦੂਸਰੀਆਂ ਬਰਾਦਰੀਆਂ ਦੇ ਬੱਚੇ ਜ਼ਿਆਦਾ ਪੜ੍ਹਦੇ ਨੇ। ਕਿਸੇ ਕੋਲ ਪੁੱਛਿਆ ਨਹੀਂ ਜਾਂਦਾ ਤੁਸੀਂ ਕਿਹੜੀ ਬਰਾਦਰੀ ਦੇ ਹੋ, ਕੌਣ ਹੋ, ਕਿੱਧਰੋਂ ਆਏ, ਕਿਵੇਂ ਆਏ। ਉੱਥੇ ਪੜ੍ਹਾਈ ਜਿਹੜੀ ਉਹ ਸਭ ਨੂੰ ਬਰਾਬਰ ਦਿੱਤੀ ਜਾਂਦੀ, ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ। ਸੰਤ ਬਾਬਾ ਪ੍ਰੇਮ ਸਿੰਘ ਦੀ ਜਿਹੜੀ ਬਰਸੀ ਹੈ ਸਾਰਿਆਂ ਨੂੰ ਹੀ ਮਨਾਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਜਿਹੜੇ ਚੰਗੇ ਸਮਾਜ ਸੁਧਾਰ ਜਿਹੜੇ ਸਾਡੇ ਸੰਤ ਮਹਾਂਪੁਰਸ਼ ਹੋਏ ਨੇ, ਉਸ ਇਕੱਲੇ ਸਾਡੇ ਲੁਬਾਣਾ ਬਰਾਦਰੀ ਦੇ ਨਹੀਂ, ਉਹਨਾਂ ਸਾਰਿਆਂ ਨੂੰ ਹੀ ਸਿਹਤ ਚੰਗੀ ਦਿੱਤੀ।
ਬਿਲਕੁਲ
ਜੇ ਉਹ ਤਾਂ ਗੁਰਬਾਣੀ ਕਹਿੰਦੇ ਹਰ ਹਰ ਜਨ ਦੋਇ ਏਕ ਹੈ ਬੇ ਵਿਚਾਰ ਕਿਛ ਨਾਹੀ, ਜਲ ਤੇ ਵਿੱਚ ਤਰੰਗ ਜੋ ਜਲ ਹੀ ਬਿਖੇ ਸਮਾਏ। ਉਹ ਤੇ ਰੱਬ ਦਾ ਰੂਪ ਨੇ ਤੇ ਰੱਬ ਦੇ ਰੂਪ ਹੀ ਉਹ ਜਾ ਕੇ ਸਮਾ ਜਾਂਦੇ ਨੇ, ਕਿਉਂਕਿ ਉਹਨਾਂ ਨੇ ਉਹ ਜਨ ਪਰੋਪਕਾਰੀ ਆਏ, ਜੀਨ ਦਾਨ ਦੇ ਭਗਤੀ ਲਾਇਨ, ਆਪਣਾ ਨਾਮ ਹਰ ਕਾ ਨਾਮ ਜਪਾਇਨ। ਉਹ ਰੱਬ ਦਾ ਨਾਮ ਜਪਾਉਂਦੇ ਨੇ, ਆਉਂਦੇ ਨੇ ਦੁਨੀਆ ਤੇ, ਚੰਗੇ ਕਾਰਜ ਕਰਕੇ ਜਾਂਦੇ ਨੇ।
ਜੀ।
ਤਾਂ ਸਾਨੂੰ ਨਹੀਂ ਭੁੱਲਣਾ ਚਾਹੀਦਾ ਉਹਨਾਂ ਨੂੰ।
ਅ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਮੈਂ ਬਾਰ-ਬਾਰ ਉਸ ਚੀਜ਼ ਦੇ ਉੱਤੇ ਵੀ ਆ ਜਾਂਦਾ ਕਿਉਂਕਿ ਬਿਲਕੁਲ ਸੰਤ ਜਿਹੜੇ ਨੇ ਸਾਰੇ ਭਾਈਚਾਰੇ ਦੇ ਇਕੱਠੇ ਹੁੰਦੇ ਨੇ ਔਰ ਉਹ ਸੰਤਾਂ ਦਾ ਹੁੰਦਾ ਕਿ ਹਰੇਕ ਜਿਹੜਾ ਕਮਿਊਨਿਟੀ ਹੈ ਉਹ ਜਿਹੜੀ ਹੈ ਪ੍ਰੋਗਰੈਸ ਕਰੇ, ਤਰੱਕੀ ਕਰੇ ਅਤੇ ਆਪਣਾ ਸਮਾਜ ਨੂੰ ਜਿਹੜਾ ਉਹ ਸੁਧਾਰ ਕਰੇ। ਲੇਕਿਨ ਸੰਤਾਂ ਦੇ ਜਿਹੜੇ ਖਾਸ ਤੌਰ ਤੇ ਬਚਨ ਰਹੇ ਨੇ, ਮੈਂ ਕਿਉਂਕਿ ਮੈਂ ਪਿਛਲੇ ਸਮੇਂ 'ਚ ਬਹੁਤ ਵਾਰੀ ਸੁਣਿਆ ਵੀ ਹੈ ਕਿ ਇੱਕ ਵਾਰੀ ਉਹ ਸੰਤ ਸਾਹਿਬ ਨੂੰ ਇੱਕ ਪਿੰਡ ਦੇ ਵਿੱਚ ਸੱਦਿਆ ਗਿਆ ਤੇ ਉਹਨਾਂ ਨੇ ਪਹਿਲਾ ਸਵਾਲ ਉਹਨਾਂ ਪੁੱਛਿਆ ਕਿ ਅੰਮ੍ਰਿਤ ਕਿੰਨੇ ਛਕਣ ਵਾਲੇ ਤੁਹਾਡੇ ਕੋਲ? ਤੇ ਉਹਨਾਂ ਨੇ ਉੱਥੇ ਕਿਹਾ ਕਿ ਅੰਮ੍ਰਿਤ ਤੇ ਕੋਈ ਨਹੀਂ, ਤੁਸੀਂ ਆ ਕੇ ਪ੍ਰਚਾਰ ਕਰੋ ਤਾਂ ਫਿਰ ਵੇਖਦੇ ਹਾਂ।
ਹਾਂਜੀ,
ਕਹਿੰਦੇ ਨਹੀਂ, ਪਹਿਲਾਂ ਅੰਮ੍ਰਿਤ ਪਾਨ ਕਰਨ ਵਾਲੇ ਬੰਦੇ ਰੱਖੋ ਤੇ ਫਿਰ ਮੈਂ ਉਸ ਤੋਂ ਬਾਅਦ ਆਵਾਂਗਾ। ਤੇ ਖਾਸ ਤੌਰ ਤੇ ਤੁਹਾਡੇ ਵੀ ਗੁਰੂ ਘਰ ਦੇ ਵਿੱਚ ਮੈਂ ਵੇਖਦਾ ਕਿ ਬਾਰ-ਬਾਰ ਇਹ ਕਿਹਾ ਜਾਂਦਾ ਕਿ ਜਿੰਨੇ ਵੀ ਮੈਨੇਜਮੈਂਟ ਦੇ ਵਿੱਚ ਆਉਣਾ ਹੈ, ਪਹਿਲਾਂ ਆਪਣੇ ਆਪ ਨੂੰ ਜਿਹੜਾ ਉਸ ਤੇ ਧਾਰਨੀ ਬਣੋ, ਆਪਣੇ ਆਪ ਨੂੰ ਜਿਹੜਾ ਅੰਦਰੋਂ ਪਵਿੱਤਰ ਕਰੋ, ਉਸ ਤੋਂ ਬਾਅਦ। ਤੁਹਾਨੂੰ ਕੀ ਲੱਗਦਾ ਕਿ ਬਾਕੀ ਵੀ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਬਾਕੀ ਗੁਰੂ ਘਰ ਇਹਨਾਂ ਨੂੰ ਵੀ ਅਡਾਪਟ ਕਰਨਾ ਚਾਹੀਦਾ?
ਕਿਉਂਕਿ ਅਸੀਂ ਗੁਰੂ ਦੇ ਸਿਧਾਂਤ ਨੂੰ ਅਸੀਂ ਫਾਲੋ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਕਿਹਾ ਵੀ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ।
ਜੀ ਜੀ ਬਿਲਕੁਲ
ਉਹਨਾਂ ਤੇ ਰਹਿਤ ਨੂੰ ਪਿਆਰੀ ਸਮਝਿਆ, ਸਿੱਖ ਨੂੰ ਪਿਆਰਾ ਨਹੀਂ। ਇਹ ਨਹੀਂ ਵੀ ਤੁਸੀਂ ਕੇਸ ਧਾਰੀ ਦਾ ਕੇਸ ਰੱਖ ਲਏ ਤੇ ਦਾੜੇ ਰੱਖ ਲਿਆ, ਪ੍ਰਕਾਸ਼ ਕਰ ਲਿਆ, ਤਾਂ ਕੰਮ ਜਿਹੜੇ ਤੁਹਾਡੇ ਉਹ ਘਟੀਆ ਹੋਏ, ਉਹ ਚੰਗਾ ਨਹੀਂ। ਰਹਿਤ 'ਚ ਬੰਦਾ ਜਿਹੜਾ ਰਹਿਤ 'ਚ ਰਹਿਣੀ ਬਹਿਣੀ 'ਚ ਹੋਏਗਾ, ਬੰਦਾ ਕਦੀ ਕਿਸੇ ਦਾ ਮਾੜਾ ਨਹੀਂ ਕਰੇਗਾ, ਬੁਰਾ ਨਹੀਂ ਸੋਚੇਗਾ, ਹਰ ਕਿਸੇ ਦਾ ਭਲਾ ਕਰੇਗਾ। ਤਾਂ ਉਸੇ ਤਰੀਕੇ ਨਾਲ ਸੰਤਾਂ ਨੇ ਵੀ ਇਹੋ ਗੱਲ ਕਰਦੇ, ਜਿੱਥੇ ਜਾਂਦੇ ਸੀ ਉੱਥੇ ਪਹਿਲਾਂ ਹੁਣ ਇਹਨਾਂ ਦਾ ਮਹਾਰਾਸ਼ਟਰ 'ਚ ਇਕੱਠ ਹੋਇਆ, ਉਸ ਟਾਈਮ ਜ਼ਮਾਨੇ ਦੇ ਵਿੱਚ ਇੱਕ ਲੱਖ ਬੰਦਾ ਉੱਥੇ ਇਕੱਠਾ ਹੋਇਆ ਔਰ ਉੱਥੇ ਮੇਰੇ ਖਿਆਲ ਕਿੰਨੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹਜ਼ਾਰਾਂ ਦੀ ਤਾਦਾਦ ਵਿੱਚ। ਉਹ ਜਿੱਧਰ ਜਾਂਦੇ ਸੀ ਉੱਧਰ ਫਤਿਹ ਕਰਦੇ ਜਾਂਦੇ ਸੀ। ਉਹ ਸਿੱਖੀ ਦੇ ਨਾਲ ਜਿੰਨਾ ਸੰਤ ਬਾਬਾ ਪ੍ਰੇਮ ਸਿੰਘ ਨੇ ਜੋੜਿਆ ਔਰ ਪ੍ਰਚਾਰ ਕੀਤਾ, ਮੇਰੇ ਖਿਆਲ 'ਚ ਨਹੀਂ ਕੋਈ ਅੱਜ ਤੱਕ। ਕਿਉਂਕਿ ਅੱਜ ਦੇ ਜਿਹੜੇ ਤੁਸੀਂ ਅਖੌਤੀ ਸੰਤ ਦੇਖ ਲਓ, ਉਹ ਆਪਣੇ ਨਾਲ ਜੋੜਨ ਦੀ ਗੱਲ ਕਰਦੇ ਨੇ, ਆਪਣੇ ਡੇਰੇ ਨਾਲ ਜੋੜਨ ਦੀ ਗੱਲ ਕਰਦੇ ਨੇ। ਉਹਨਾਂ ਨੇ ਆਪਣੇ ਨਾਲ ਜੋੜਨ ਦੀ ਨਹੀਂ ਗੱਲ ਕੀਤੀ। ਇਹ ਤਾਂ ਡੇਰਾ ਤੇ ਬਾਅਦ 'ਚ ਬਣਿਆ, ਉਹਨਾਂ ਤੇ ਕੋਈ ਡੇਰਾ ਨਹੀਂ ਬਣਾਇਆ, ਡੇਰਾ ਬਾਅਦ 'ਚ ਬਣਿਆ।
ਜੀ।
ਉਹ ਟਕਸਾਲ, ਦਮਦਮੀ ਟਕਸਾਲ ਦੇ ਵੀ ਮੁਖੀ ਰਹੇ ਨੇ ਉਹ।
ਜੀ।
ਕੋਈ ਇਕੱਲੇ ਇਹ ਨਹੀਂ। ਔਰ ਜਿਹੜੀ ਸਿੱਖ ਰਹਿਤ ਮਰਿਆਦਾ ਬਣੀ, ਉਹਨਾਂ 'ਚ ਵੀ ਉਹ ਰਹੇ ਨੇ, ਉਹਨਾਂ ਨੇ ਸਿੱਖ ਰਹਿਤ ਮਰਿਆਦਾ ਬਣਾਈ, ਲੇਕਿਨ ਬੜੇ ਵੱਡੇ ਵੱਡੇ ਉਹਨਾਂ ਨੇ ਕੰਮ ਕੀਤੇ ਤੇ ਰਾਜਨੀਤੀ 'ਚ ਵੀ ਰਹੇ। ਉਹਨਾਂ ਰਾਜਨੀਤੀ ਵੀ ਸੱਚੀ ਸੁੱਚੀ ਕੀਤੀ ਵੀ ਜਿਹੜੀ ਇੱਕ ਮੇੜਾ ਰਖਾਂਦੀ ਵੀ ਕਿਹੜੇ ਤਰੀਕੇ ਨਾਲ ਰਾਜਨੀਤੀ ਕਰਨੀ ਹੈ। ਲੇਕਿਨ ਅੱਜ ਦੇ ਕੱਲ੍ਹ ਦੇ ਰਾਜਨੀਤਿਕ ਤੁਹਾਨੂੰ ਪਤਾ ਹੀ ਨੇ ਕਰਦੇ ਕੁਛ ਨਹੀਂ ਜਾਂ ਕਿਵੇਂ, ਕਿਉਂਕਿ ਰਾਜਨੀਤਿਕ ਬੰਦਾ ਜਿਹੜਾ ਹੁੰਦਾ ਉਹ ਧਰਮ ਨੂੰ ਉੱਪਰ ਲੈ ਕੇ ਚੱਲਦਾ, ਧਰਮ ਦੇ ਅਧੀਨ ਜਿਹੜਾ ਰਹਿ ਕੇ ਕੰਮ ਕਰੇਗਾ ਉਹ ਕਦੀ ਕਿਸੇ ਦਾ ਬੁਰਾ ਨਹੀਂ ਕਰੇਗਾ। ਅਸੀਂ ਕੀ ਕੀਤਾ, ਧਰਮ ਨੂੰ ਤੇ ਛਿੱਕੇ ਟੰਗ ਦਿੱਤਾ, ਅਸੀਂ ਰਾਜਨੀਤਿਕ ਬਣ ਗਏ, ਧਰਮ ਨੂੰ ਜੋ ਮਰਜ਼ੀ ਕਰੀ ਜਾਓ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਜਾਣ, ਬੁਰੇ ਹਾਲ ਬਣ ਕੇ ਜੋ ਮਰਜ਼ੀ ਸਿੱਖਾਂ ਨਾਲ ਕਰੀ ਜਾਓ, ਜੋ ਮਰਜ਼ੀ ਇੱਕ ਦੂਸਰੇ ਨੂੰ ਦਬਾਈ ਜਾਓ, ਕਰੀ ਜਾਓ, ਮਾਰੀ ਜਾਓ, ਕੁੱਟੀ ਜਾਓ। ਲੇਕਿਨ ਉਹਨਾਂ ਉਹ ਇਹ ਨਹੀਂ ਚਾਹੁੰਦੇ, ਕਿਉਂਕਿ ਜਿਹੜਾ ਬੰਦਾ ਧਰਮ ਧਰਮੀ ਹੋਏਗਾ ਨਾ, ਉਹ ਕਿਸੇ ਦਾ ਬੁਰਾ ਨਹੀਂ ਕਰੇਗਾ। ਇਸ ਕਰਕੇ ਅਸੀਂ ਰਾਜਨੀਤੀ ਨੂੰ ਧਰਮ ਦੇ ਥੱਲੇ ਰੱਖਣਾ, ਨਾ ਕਿ ਧਰਮ ਦੇ ਉੱਤੇ ਚੱਲ ਕੇ ਤੇ ਧਰਮ ਨੂੰ ਰਾਜਨੀਤੀ ਦੇ ਚੱਕਰ 'ਚ ਚਲਾਉਣਾ। ਉਹ ਸੰਤਾਂ ਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਦਰਸਾਈਆਂ ਨੇ।
ਬਿਲਕੁਲ। ਪ੍ਰਧਾਨ ਸਾਹਿਬ, ਮੈਂ ਜ਼ਰੂਰ ਅਗਰ ਗੱਲ ਕਰਾਂ ਤਾਂ ਬਹੁਤ ਜਿਹੜਾ ਖਾਸ ਤੌਰ ਤੇ ਆਪਣਾ ਭਾਈਚਾਰਾ ਹੈਗਾ ਉਹਨੂੰ ਬਹੁਤ ਸਾਰਾ ਅਵੇਅਰ ਹੈ ਸੰਤਾਂ ਦੀ ਜੀਵਨੀ ਬਾਰੇ, ਪਰ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਨੇ ਗੁਰੂ ਘਰਾਂ ਦੇ ਵਿੱਚ ਅਕਸਰ ਜਿਹੜੇ ਨੇ ਭਾਂਤ ਭਾਂਤ ਦੇ ਅਸੀਂ ਲੰਗਰ ਲਾਉਂਦੇ ਹਾਂ, ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਸੰਗਤ ਆਵੇ ਉਹਨੂੰ ਵੱਧ ਤੋਂ ਵੱਧ ਜਿਹੜਾ ਉਹਨੂੰ ਅਸੀਂ ਜੀ ਆਇਆਂ ਆਖ ਸਕੀਏ।
ਹਾਂਜੀ,
ਪਰ ਕੀ ਤੁਸੀਂ ਇਸ ਤਰੀਕੇ ਦਾ ਵੀ ਕੁਝ ਪਲਾਨ ਕਰ ਰਹੇ ਹੋ ਕਿ ਜਿਹੜਾ ਪ੍ਰਚਾਰ ਦਾ ਲੰਗਰ ਹੈਗਾ, ਕਿਉਂਕਿ ਜਿਹੜੇ ਨਹੀਂ ਜਾਣਦੇ ਸੰਤਾਂ ਬਾਰੇ, ਜਿਹੜੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਨੋਨ ਸਿੱਖ ਵੀ ਆਉਂਦੇ ਨੇ, ਕਿਉਂਕਿ ਗੁਰੂ ਘਰਾਂ ਦੇ ਵਿੱਚ ਅੱਜ ਦਰਵਾਜ਼ੇ ਜਿਹੜੇ ਨੇ ਚੌ ਵਰਨਾ ਕਾ ਸਾਂਝਾ ਹਰ ਪਾਸਿਓਂ ਸਾਡਾ ਹੈਗਾ ਕਿ ਗੁਰੂ ਘਰ 'ਚ ਕੋਈ ਕਮਿਊਨਿਟੀ ਦਾ ਬੰਦਾ ਆ ਸਕਦਾ। ਤੁਹਾਡੇ ਗੁਰੂ ਘਰ ਦੇ ਵਿੱਚ ਵੀ ਅਸੀਂ ਵੇਖਦੇ ਹਾਂ ਬਹੁਤ ਸਾਰੇ ਜਿਹੜੇ ਨੇ ਖਾਸ ਤੌਰ ਤੇ ਨੋਨ ਸਿੱਖ, ਨੋਨ ਇੰਡੀਅਨਸ ਜਿਹੜੇ ਨੇ ਉਹ ਵੀ ਆਉਂਦੇ ਨੇ, ਤੇ ਕੀ ਆਪਾਂ ਇਸ ਤਰ੍ਹਾਂ ਦਾ ਕੁਝ ਕਰਾਂਗੇ ਕਿ ਜਿਹਦੇ ਨਾਲ ਉਹ ਪ੍ਰਚਾਰ ਵੀ ਆਪਾਂ ਕਰ ਸਕੀਏ?
ਨਹੀਂ ਦੇਖੋ, ਮੈਂ ਤੇ ਹਰ ਵਾਰੀ ਅਪੀਲ ਵੀ ਕਰਦਾ, ਸਟੇਜ ਤੋਂ ਅਪੀਲ ਕਰਦਾ ਹਾਂ। ਦੇਖੋ, ਜਿਹੜੇ ਖਾਣਾ ਬਣਾਉਣਾ, ਜਿਹੜੇ ਚੰਗੀ ਤਰ੍ਹਾਂ ਸਟਾਲ, ਚੋਖੇ ਸਟਾਲ ਲਾਣੇ, ਚਲੋ ਸੰਗਤਾਂ ਵਾਸਤੇ ਹੀ ਲੱਗਦੇ ਨੇ, ਸੰਗਤਾਂ ਨੇ ਖਾਣ ਛਕਣਾ, ਲੇਕਿਨ ਮੈਂ ਨਾਲ ਨਾਲ ਹਰ ਵਾਰੀ ਬੇਨਤੀ ਕਰਦਾ ਵੀ ਜੇ ਸੰਗਤਾਂ ਨੇ ਅੱਜ ਸਟਾਲ ਤੇ ਆ ਕੇ ਛਕਿਆ, ਛੱਤੀ ਤਰ੍ਹਾਂ ਦੇ ਤੇ ਪਕਵਾਨ ਬਣੇ ਹੁੰਦੇ ਨੇ, ਵੀ ਜਿਹੜਾ ਵੀ ਤੁਸੀਂ ਖਾਣਾ ਖਾਓ ਔਰ ਖਾ ਕੇ ਉਸ ਤੋਂ ਬਾਅਦ ਤੁਸੀਂ ਅੰਦਰ ਆ ਕੇ ਜਿਹੜੇ ਸੰਤਾਂ ਦੇ ਬਾਰੇ ਜਿਹੜਾ ਉਪਦੇਸ਼ ਹੈ, ਜਿਹੜਾ ਉਹਨਾਂ ਦਾ ਉਪਦੇਸ਼ ਹੈ, ਉਹ ਵੀ ਸੁਣੋ, ਕੋਈ ਪੱਲੇ ਬੰਨੋ। ਇਕੱਲਾ ਇਹ ਨਹੀਂ ਵੀ ਅਸੀਂ ਖਾ ਕੇ ਤੇ ਘਰ ਵਾਪਸ ਮੁੜ ਜਾਈਏ, ਤਾਂ ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ, ਉਹ ਤੇ ਸਾਡਾ ਉਹ ਫਿਰ ਪਤਾ ਕੀ ਬਣਦਾ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ, ਵੀ ਇਹ ਸਾਨੂੰ ਪਤਾ ਨਹੀਂ ਵੀ ਅਸੀਂ ਸਾਡੀਆਂ ਫਿਰ ਜਿਹੜੀਆਂ ਉਹ ਜਿਹੜੀਆਂ ਜਿਹੜੀਆਂ ਕਰਤੂਤਾਂ ਹੁੰਦੀਆਂ ਨੇ ਉਸ ਪਾਸੇ ਨੂੰ ਚੱਲ ਪੈਂਦੀਆਂ ਨੇ, ਖਾਣਾ ਪੀਣਾ ਬਸ ਅਰਮਾਨ ਨਾਲ ਸੌ ਜਾਣਾ ਜਾਂ ਆਏ ਦੀ ਕੋਈ ਮਤਲਬ ਨਹੀਂ ਕਿਸੇ ਨਾਲ। ਨਹੀਂ, ਜਿਹਦੇ ਵਾਸਤੇ ਤੁਸੀਂ ਜਿੱਥੇ ਗਏ ਹੋ ਜਾਂ ਜਿਹਦੀ ਬਰਸੀ ਮਨਾ ਰਹੇ ਹੋ, ਜੇ ਉਹਦੇ ਬਾਰੇ ਤੁਸੀਂ ਪਤਾ ਹੀ ਨਹੀਂ ਕਰੋਗੇ ਕੀ ਚੀਜ਼ ਸੀ, ਕੀ ਸ਼ਖਸੀਅਤ ਸੀ, ਕਿਉਂ ਲੋਕ ਉਹਨੂੰ ਮੰਨਦੇ ਨੇ, ਕਿਉਂ ਉਹਨੂੰ ਉਹਦਾ ਪਰਉਪਕਾਰ ਨੂੰ ਲੋਕ ਯਾਦ ਕਰਦੇ ਨੇ, ਤਾਂ ਇਹ ਚੀਜ਼ਾਂ ਸਾਨੂੰ ਜਿਹੜੇ ਸਾਡੇ ਜਿੰਨੇ ਵੀ, ਮੈਂ ਅਪੀਲ ਦੁਬਾਰਾ ਫੇਰ ਕਰਦਾ ਹੈਗਾ, ਜਿਹੜੀਆਂ ਸੰਗਤਾਂ ਜਾਂਦੀਆਂ ਨੇ, ਪਲੀਜ਼ ਗੁਰੂ ਘਰ ਜਾ ਕੇ ਨਤਮਸਤਕ ਹੋ ਗੁਰੂ ਗ੍ਰੰਥ ਸਾਹਿਬ ਦੇ, ਹੋਰ ਗੁਰੂ ਗੁਰੂ ਦੀ ਵੀ ਗੱਲ ਸੁਣੋ ਨਾਲ, ਕਿਉਂਕਿ ਸੰਤਾਂ ਦੀ ਵੀ ਗੱਲ ਸੁਣਨੀ, ਨਾਲ ਨਾਲ ਗੁਰੂ ਦੀ ਵੀ ਗੱਲ ਸੁਣਨੀ। ਗੁਰੂ ਦੀ ਗੱਲ ਪਹਿਲਾਂ ਰੱਖਣੀ ਅਸੀਂ, ਸੰਤਾਂ ਦੀ ਜਿਹੜੀ ਗੱਲ ਹੈ ਉਹ ਬਾਅਦ ਚ ਰੱਖਣੀ ਹੈ, ਕਿਉਂਕਿ ਗੁਰੂ ਦਾ ਵੀ ਉਪਦੇਸ਼ ਸਾਨੂੰ ਜ਼ਰੂਰੀ ਹੈ। ਤੇ ਗੁਰੂ ਨੇ ਵੀ ਇਹ ਗੱਲ ਕਹੀ ਵੀ ਜਿਹੜਾ ਜਿਹੜੇ ਉਸ ਪਰਮਾਤਮਾ ਦੇ ਭੇਜੇ ਹੋਏ ਮਹਾਂਪੁਰਸ਼ ਨੇ, ਸੰਤ ਨੇ, ਤੇ ਉਹਨਾਂ ਦਾ ਵੀ ਸਤਿਕਾਰ ਕਰਨਾ ਹੈ। ਉਸ ਕਿਉਂਕਿ ਜਿਹੜੇ ਅਸਲੀ ਸੰਤ ਹੁੰਦੇ ਨੇ ਉਹ ਸਮਾਜ ਲਈ, ਸਮਾਜ ਦੇ ਵਿੱਚ ਚੰਗਾ ਕਰਕੇ ਜਾਂਦੇ ਨੇ, ਸਮਾਜ ਦੇ ਵਿੱਚ ਸਿੱਖੀ ਨਾਲ ਜੋੜ ਕੇ ਜਾਂਦੇ ਨੇ ਜਾਂ ਧਰਮ ਨਾਲ ਜੋੜ ਕੇ ਜਾਂਦੇ ਨੇ, ਧਰਮੀ ਬਣਾਉਂਦੇ ਨੇ, ਉਹ ਅਸਲੀ ਸੰਤ ਨੇ। ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਪਹਿਲਾਂ ਹੀ ਢਾਹ ਲੱਗੀ ਹੈ। ਮੈਂ ਤਾਂ ਕਹਿੰਦਾ ਵੀ ਜਿਹੜਾ ਇੱਕ ਸਿੱਖ ਹੈ ਉਹਦੇ ਪਿੱਛੇ ਕਰੇ ਕਿੰਨੀਆਂ ਕੁ ਏਜੰਸੀਆਂ, ਕਿੰਨੀਆਂ ਕੁ ਜਥੇਬੰਦੀਆਂ ਲੱਗੀਆਂ ਨੇ ਵੀ ਉਸ ਨੂੰ ਦਬਾਉਣ ਵਾਸਤੇ ਵੀ ਜਾਂ ਉਹਨੂੰ ਖਤਮ ਕਰਨ ਵਾਸਤੇ, ਲੇਕਿਨ ਜਿਹੜਾ ਅਸਲੀ ਸੱਚਾ ਸੁੱਚਾ ਸਿੱਖ ਹੈ ਉਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦਾ, ਉਹ ਆਪਣੇ ਮਾਰਗ ਤੇ ਚੱਲਦਾ ਰਹਿੰਦਾ।
ਪ੍ਰਧਾਨ ਸਾਹਿਬ, ਅਖੀਰ ਦੇ ਵਿੱਚ ਮੈਂ ਇਹੋ ਸਵਾਲ ਕਰਾਂਗੇ ਕਿ ਜਦੋਂ ਸੰਤਾਂ ਦੀ ਅਸੀਂ ਜੀਵਨੀ ਤੋਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਬਹੁਤ ਸਾਰੀ ਸਿੱਖ ਸਾਨੂੰ ਮਿਲਦੀ ਹੈ, ਪਰ ਅੱਜ ਦੇ ਦੌਰ ਦੇ ਵਿੱਚ ਜਿਹੜੇ ਸਾਡੇ ਰਾਜਨੀਤਿਕ ਲੋਕ ਹੈਗੇ ਨੇ, ਖਾਸ ਤੌਰ ਤੇ ਜਿਹੜੇ ਸੰਤ ਨੇ, ਉਹ ਕਹਿੰਦੇ ਨੇ ਕਿ ਰਾਜਨੀਤੀ ਇੱਕ ਵੱਖਰਾ ਖੇਤਰ ਹੈ ਤੇ ਸੰਤ ਜਿਹੜਾ ਹੋਣਾ ਉਹ ਇੱਕ ਵੱਖਰਾ ਖੇਤਰ ਹੈ, ਦੋਨਾਂ ਦਾ ਸੁਮੇਲ ਨਹੀਂ ਹੋ ਸਕਦਾ। ਪਰ ਜਦੋਂ ਅਸੀਂ ਸੰਤਾਂ ਦੇ ਜੀਵਨ ਬਾਰੇ ਵੇਖਦੇ ਹਾਂ ਤਾਂ ਉਹ ਇਹੋ ਜਿਹਾ ਹੈ ਕਿ ਕਿ ਨੌ ਮਾਸ ਦਾ ਉਹਨਾਂ ਨੇ ਬਣਾ ਦਿੱਤਾ ਕਿ ਉਹ ਕਹਿੰਦੇ ਨੇ ਕਿ ਧਰਮ ਬਿਨਾਂ ਰਾਜ ਚਲੇ ਹੈ, ਰਾਜ ਬਿਨਾਂ ਸਭ ਦਲੇ ਮਲੇ ਹੈ। ਤੇ ਉੱਥੇ ਜਦੋਂ ਉਹ ਗੱਲ ਕਰਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਦੇ ਜਿਹੜੇ ਕਿ ਸੰਤ ਇਹ ਕਹਿੰਦੇ ਨੇ ਕਿ ਰਾਜਨੀਤੀ ਸਾਡਾ ਕੋਈ ਪ੍ਰਵੇਸ਼ ਨਹੀਂ ਹੈਗਾ, ਅਸੀਂ ਉਧਰ ਨਹੀਂ ਜਾਣਾ ਤੇ ਉਹ ਜੋ ਕਰਨ ਦੇ ਨੇ ਕਰਨ ਦੋ, ਅਸੀਂ ਆਪਣਾ ਕਰੀਏ?
ਆਪਾਂ ਨਿਤ ਤੋਰਾ ਬਣਦੇ ਨਾ, ਰਾਜ ਬਿਨਾਂ ਨਾ ਧਰਮ ਚਲੇ, ਧਰਮ ਬਿਨਾਂ ਸਭ ਦਲੇ ਮਲੇ ਆ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਹਾਂਜੀ, ਬਿਲਕੁਲ।
ਗੁਰੂ ਸਾਹਿਬ ਜੀ ਨੇ ਸਾਨੂੰ ਰਾਜਨੀਤੀ ਸਿਖਾਈ ਹੈ।
ਜੀ।
ਰਾਜਨੀਤੀ ਉਹ ਸਿਖਾਈ ਹੈ ਜਿਹੜੀ ਅਸੀਂ ਕਈ ਵਾਰੀ ਕਹਿੰਦੇ ਨਹੀਂ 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 ਜੀ, ਇਹ ਰਾਜਨੀਤਿਕ ਗੁਰਸਿੱਖ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਸੱਚਾ ਸੁੱਚਾ ਰਾਜ ਕੀਤਾ, ਅੱਜ ਵੀ ਦੁਨੀਆ ਯਾਦ ਕਰਦੀ ਉਸ ਚੀਜ਼ ਨੂੰ।
ਜੀ।
ਕੀ ਉਹ ਗੁਰਸਿੱਖ ਨਹੀਂ? ਉਹ ਤੇ ਆਪ ਪੇਸ਼ ਹੁੰਦੇ ਸੀ, ਜੇ ਕੋਈ ਗਲਤੀ ਹੁੰਦੀ ਸੀ ਪੇਸ਼ ਹੁੰਦੇ ਸੀ ਅਕਾਲ ਤਖਤ ਸਾਹਿਬ ਤੇ। ਅੱਜ ਕੱਲ੍ਹ ਦਾ ਕਿਹੜਾ ਪ- ਪ- ਪੇਸ਼ ਹੁੰਦਾ? ਅੱਜ ਕੱਲ੍ਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਲਿਖ ਦਿਓ ਜੀ ਲੈਟਰ, ਜਥੇਦਾਰ ਨੂੰ ਪਹਿਲਾਂ ਹੀ ਆਰਡਰ ਕਰ ਦਿੰਦੇ ਵੀ ਲੈਟਰ ਲਿਖ ਦਿਓ ਵੀ ਮਾਫ ਕਰ ਦਿਓ ਇਹਨਾਂ ਨੂੰ। ਪਹਿਲਾਂ ਤਾਂ ਮਾਫ ਹੋਣਾ ਕੋਈ ਸੌਖੀ ਗੱਲ ਨਹੀਂ ਸੀਗੀ, ਪਹਿਲਾਂ ਤਾਂ ਸਗੋਂ ਸਟ੍ਰਿਕਟ ਸੀਗਾ।
ਜੀ
ਤੇ ਸਾਨੂੰ ਰਾਜ ਵੀ ਚਾਹੀਦਾ, ਸਾਨੂੰ ਧਰਮ ਵੀ ਚਾਹੀਦਾ। ਤੇ ਮੈਂ ਤਾਂ ਕਹਿੰਦਾ ਵੀ ਅਸੀਂ ਕਦੇ ਵੀ ਇਹ ਸਾਨੂੰ ਐਸੇ ਕਰਕੇ ਗੁਰੂ ਸਾਹਿਬ ਜੀ ਨੇ ਸੰਤ ਤੇ ਸਿਪਾਹੀ ਬਣਾਇਆ।
ਜੀ।
ਦੋ ਚੀਜ਼ਾਂ ਸਾਨੂੰ ਜਦੋਂ ਕੋਈ ਲੰਬੀ ਉਡਾਰੀ ਮਾਰਨੀ ਤਾਂ ਦੋ ਫਰ ਸਾਨੂੰ ਪੂਰੇ ਚਾਹੀਦੇ ਨੇ। ਕੱਲ ਇਹ ਨਹੀਂ ਜਦੋਂ ਬਾਬਰ ਚੜ੍ਹ ਕੇ ਆਇਆ ਸੀ ਕਹਿੰਦੇ ਸੀ ਅਸੀਂ ਜਾਦੂ ਪੜ੍ਹਨੇ, ਮੰਤਰ ਪੜ੍ਹਨੇ ਨੇ ਤੇ ਅਸੀਂ ਮ- ਵਾਪਸ ਮੋੜ ਦੇਣਾ। ਫਿਰ ਉਹ ਕਹਿੰਦੇ ਕੋਈ ਤੁਰਕ ਨਹੀਂ ਅੰਧਾ ਹੋਇਆ, ਹਾਂ ਹਾਂ, ਕੋਈ ਤੁਰਕ ਅੰਧਾ ਨਹੀਂ ਹੋਇਆ ਕਿਸੇ ਨਾਲ।
ਕਰਮ ਕਾਂਡਾਂ ਨੇ ਕੁਛ ਨਹੀਂ ਕੀਤਾ। ਹਾਂ
ਫਿਰ ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਚੁੱਕਣਾ ਪੈਣਾ। ਗੁਰੂ ਸਾਹਿਬ ਜੀ ਹੱਥ 'ਚ ਡੰਡਾ ਕਿਉਂ ਰੱਖਦੇ ਸੀਗੇ?
ਗੁਰੂ ਨਾਨਕ ਦੇਵ ਜੀ ਹੱਥ ਹੱਥ ਡੰਡਾ ਰੱਖਦੇ ਸੀ, ਕੱਛ 'ਚ ਕਿਤਾਬ ਰੱਖਦੇ, ਹੱਥ 'ਚ ਡੰਡਾ ਵੀ ਰੱਖਦੇ ਸੀ ਨਾਲ ਵੀ ਹਾਂਜੀ ਹਾਂ ਚਲੋ ਜੀ ਹੁਣ ਕਰੋ ਕੀ ਕਰਨਾ। ਇਹ ਤਾਂ ਗੁਰੂ ਸ- ਗੁਰੂ ਨਾਨਕ ਦੇਵ ਜੀ ਦੇ ਬਾਰੇ ਕਿਹਾ। ਗੁਰੂ ਨਾਨਕ ਦੇਵ ਜੀ ਦੇ ਨਾਲ ਤਾਂ ਕਿੰਨੇ ਘੋੜਸਵਾਰ ਵੀ ਨਾਲ ਰਹਿੰਦੇ ਸੀ। ਜਦੋਂ ਕੁਰੂਕਸ਼ੇਤਰ ਗਏ ਨੇ, ਉਸ ਦਿਨ ਬਾਈ ਸੌ ਘੋੜਸਵਾਰ ਉਹਨਾਂ ਦੇ ਨਾਲ ਸੀਗਾ।
ਜੀ।
ਬਾਬੇ ਨਾਨਕ ਨੂੰ ਤੇ ਆਹੀ ਮਾਲਾ ਫੜਾਤੀ ਵੀ ਚੱਲ ਮੇਰੇ ਨਾਲ ਮਾਲਾ ਫੜੀ ਤੇ ਬਈ ਕੋਈ ਨਹੀਂ ਸਿਮਰਨ ਕਰੀਓ। ਨਹੀਂ, ਮ- ਨਾਲ ਬਾ- ਸੰਤ ਤੇ ਸਿਪਾਹੀ ਸਾਨੂੰ ਦੋ ਪੱਖ ਸਾਨੂੰ ਗੁਰੂ ਸਾਹਿਬ ਜੀ ਨੇ ਸ਼ੁਰੂ ਤੋਂ ਲੈ ਕੇ ਦਿੱਤੇ ਨੇ। ਗੁਰੂ ਹਰਿ ਰਾਏ ਸਾਹਿਬ ਸੀਗਾ, ਉਹਨਾਂ ਕੋਲੇ ਘੋੜਸਵਾਰ ਘੋੜਸਵਾਰ ਸੀਗੇ। ਗੁਰੂ ਹਰਗੋਬਿੰਦ ਸਿੰਘ ਸਾਹਿਬ ਨੇ ਜੰਗਾਂ ਕੀਤੀਆਂ, ਗੁਰੂ ਤੇਗ ਬਹਾਦਰ ਜੀ ਵੀ ਜੰਗਾਂ ਕਰਦੇ ਰਹੇ, ਗੁਰੂ ਗੋਬਿੰਦ ਸਿੰਘ ਨੇ ਵੀ ਜੰਗਾਂ ਕੀਤੀਆਂ। ਉਹ ਕਿਸੇ ਦੇ ਬੁਰਾਈ ਵਾਸਤੇ ਨਹੀਂ ਕਰਦੇ, ਲੇਕਿਨ ਉਹ ਰਾਜ ਭਾਗ ਜਿਹੜਾ ਉਹਨਾਂ ਨੂੰ ਚ- ਉਹ- ਉਹਨਾਂ ਨੇ ਉਹ ਚਾਹੁੰਦੇ ਤੇ ਜੋ ਮਰਜ਼ੀ ਕਰ ਸਕਦੇ, ਸ੍ਰਿਸ਼ਟੀ ਦਾ ਰਾਜ ਵੀ ਸਾਰਾ ਕੁਝ ਕਰ ਸਕਦੇ, ਲੇਕਿਨ ਉਹਨਾਂ ਨੇ ਜਿਹੜੀ ਮਨੁੱਖਤਾ ਤੇ ਲੜਾਈਆਂ ਕੀਤੀਆਂ, ਉਹ ਮਨੁੱਖਤਾ ਨੂੰ ਬਚਾਉਣ ਵਾਸਤੇ ਕੀਤੀਆਂ, ਚੰਗੇ ਲਈ ਕੀਤੀਆਂ। ਜੇ ਕਿਸੇ ਤੇ ਦਬਾਅ ਪਾਉਂਦੇ ਸੀ ਜਾਂ ਕੁਝ ਕਰਦੇ ਸੀ, ਹੁਣ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਵੀ ਗੱਲ ਲੈ ਲਓ, ਉਹ ਵੀ ਤਿਲਕ ਜੰਜੂ ਦੀ ਗੱਲ ਆਉਂਦੀ ਹੈ।
ਜੀ।
ਕਿਸੇ ਦੇ ਪਰਉਪਕਾਰ ਕਰਨਾ, ਸਾਰਾ ਕੁਝ ਕਰਨਾ ਸਾਡੇ ਗੁਰੂਆਂ ਦੇ ਹੱਥ, ਸਾਨੂੰ ਉਹਨਾਂ ਨੇ ਸਿਖਾਇਆ ਰਾਜਨੀਤੀ ਕਿਵੇਂ ਕਰਨੀ, ਤੇ ਸਾਨੂੰ ਇਹ ਚੀਜ਼ਾਂ ਸਾਰੀਆਂ ਚਾਹੀਦੀਆਂ ਨੇ। ਕੋਈ ਐਸੀ ਗੱਲ ਨਹੀਂ, ਰਾਜਨੀਤੀ ਸਾਨੂੰ ਦੂਰ ਨਹੀਂ ਰੱਖਿਆ, ਰਾਜਨੀਤੀ ਦੇ ਵਿੱਚ ਰਹਿ ਕੇ ਵੀ ਤੁਸੀਂ ਰੱਬ ਨੂੰ ਪਾ ਸਕਦੇ ਹੋ।
ਬਿਲਕੁਲ ਬਿਲਕੁਲ।
ਹਾਂਜੀ।
ਨਹੀਂ, ਅੱਜ ਦੇ ਅ, ਸਮੇਂ ਦੀ ਜ਼ਰੂਰਤ ਵੀ ਹੈਗੀ ਹੈ, ਕਿਉਂਕਿ ਅ, ਆਪਣੇ ਆਪ 'ਚ ਜੇ ਤੁਸੀਂ ਅ, ਗੁਰੂ ਦੇ ਚੰਗੇ ਸਿੱਖ ਹੈਗੇ ਹੋ ਤੇ ਜਿਹੜੇ ਤੁਸੀਂ ਉੱਥੇ ਆਪਣੀ ਆਵਾਜ਼ ਵੀ ਬੁਲੰਦ ਕਰੋਗੇ, ਉਹਦਾ ਵੀ ਇੱਕ ਆਪਣੇ ਆਪ 'ਚ ਵੱਖਰੇ ਤਰੀਕੇ ਦਾ ਔਰਾ ਹੋਏਗਾ, ਵੱਖਰੇ ਤਰੀਕੇ ਦੀ ਉਹਦੀ ਹੋਕ ਹੋਏਗੀ। ਤੇ ਇਹ ਜ਼ਰੂਰੀ ਹੋ ਜਾਂਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸੁਮੇਲ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ, ਆਲ ਰਾਊਂਡਰ ਹੋਣਾ ਜਿਹੜਾ ਬਹੁਤ ਜ਼ਰੂਰੀ ਹੈਗਾ। ਇਹ ਨਾ ਹੋਵੇ ਕਿ ਰਾਜਨੀਤਿਕ ਜਿਹੜਾ ਲੋਕ ਕਹਿਣ ਕਿ ਰਾਜਨੀਤਿਕ ਹੈਗਾ, ਸਿਰੇ ਦਾ ਬਦਮਾਸ਼ ਹੋਵੇ, ਤੇ ਬਾਅਦ ਚ ਉੱਥੇ ਜਿਹੜੀ ਰਾਜਨੀਤੀ ਵੀ ਉਸੇ ਤਰੀਕੇ ਦੀ ਜਿਹੜੀ ਕਰੇਗਾ। ਤੇ ਜੇ ਉਹ ਆਪਣੇ ਆਪ ਚ ਗੁਰੂ ਦਾ ਸਿੱਖ ਹੈ ਤੇ ਜੇ ਰਾਜਨੀਤੀ ਵੀ ਕਰੇਗਾ ਤਾਂ ਬਹੁਤ ਲੋਕਾਈ ਦੇ ਭਲੇ ਦੇ ਜਿਹੜੇ ਨੇ ਉਹ ਕੰਮ ਕਰਨਗੇ। ਤੇ ਇਹ ਆਪਣੇ ਆਪ ਚ ਅੱਜ ਕੱਲ੍ਹ ਬਹੁਤ ਜ਼ਰੂਰਤ ਹੈ ਸਮੇਂ ਦੀ। ਤੇ ਪ੍ਰਧਾਨ ਸਾਹਿਬ, ਤੁਸੀਂ ਅਹ, ਜ਼ਰੂਰ ਸੰਗਤਾਂ ਨੂੰ ਕਿਸ ਤਰੀਕੇ ਨਾਲ ਅਪੀਲ ਕਰੋਗੇ, ਦੋ ਤਰੀਕ ਨੂੰ ਅਹ, ਕਿੰਨੇ ਵਜੇ ਸਮਾਗਮ ਸ਼ੁਰੂ ਹੋਣਗੇ ਤੇ ਕਿਸ ਤਰੀਕੇ ਨਾਲ ਆਪਾਂ ਜਿਹੜਾ ਉੱਥੇ ਤੁਸੀਂ ਸੱਦਾ ਦਿੰਦੇ ਹੋ?
ਸਮੂਹ ਸਿੱਖ ਸੰਗਤਾਂ ਨੂੰ, ਕੱਲਾ ਇੱਕ ਬਰਾਦਰੀ ਨੂੰ ਨਹੀਂ, ਸਮੂਹ ਸਿੱਖ ਸੰਗਤਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਟਾਈ ਟਰਾਈ ਸਟੇਟ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਸੰਗਤਾਂ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਦੋ ਜੂਨ ਦਿਨ ਐਤਵਾਰ ਨੂੰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਸੰਤਾਂ ਦੀ ਬਰਸੀ ਮਨਾਈ ਜਾ ਰਹੀ ਹੈ। ਉਹਦੇ ਵਿੱਚ ਨਾਲ ਨਾਲ ਅਸੀਂ ਇਹ ਜਿਹੜਾ ਵਨ ਵਨ ਐਵਨਿਊ ਹੈ ਜਿਹੜਾ ਉਹ ਪੂਰਾ ਬੰਦ ਕੀਤਾ ਹੈ, ਇੱਕ ਸੌ ਚੌਦਾਂ ਇੱਕ ਸੌ ਤੇਰਾਂ ਸਟਰੀਟ ਜਿਹੜੀ ਉਹ ਸਾਰੀ ਬੰਦ, ਇੱਕ ਸੌ ਤੇਰਾਂ ਚੌਦਾਂ ਸਟਰੀਟ ਜਿਹੜੀ ਉਹ ਸਾਰੀ ਬੰਦ ਕੀਤੀ ਹੈ। ਔਰ ਨਾਲ ਨਾਲ ਜਿਹੜੇ ਬੱਚਿਆਂ ਦੇ ਜਿਹੜੇ ਬੱਚੇ ਜਿਵੇਂ ਵਿੱਚ ਰੌਲਾ ਪਾਉਂਦੇ ਹਨ, ਉਹਨਾਂ ਵਾਸਤੇ ਹੀ ਜਿਹੜੇ ਪੰਘੂੜੇ ਨੇ ਉਹ ਵੀ ਲਾਏ ਜਾਣਗੇ ਬਾਹਰ।
ਹੋਰ ਨਾਲ ਨਾਲ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਟਾਲ ਨੇ ਉਹ ਲਾਏ ਜਾਣਗੇ, ਜਿਹਦੇ 'ਚ ਆਈਸਕ੍ਰੀਮ, ਗੰਨਿਆਂ ਦਾ ਰਸ, ਛੋਲੇ ਪੂੜੀਆਂ, ਹੋਰ ਦੁਹਾਣਿਆਂ ਦਾ ਰਸ, ਹਰ ਚੀਜ਼ ਅਸੀਂ ਉੱਥੇ ਜਾਣੀ ਕਿ ਤੁਹਾਨੂੰ ਖਾਣ ਨੂੰ ਮਿਲੇਗੀ। ਔਰ ਮੈਂ ਨਾਲ ਨਾਲ ਇਹ ਵੀ ਅਪੀਲ ਕਰਾਂਗਾ ਵੀ ਜਿੱਥੇ ਤੁਸੀਂ ਉਹ ਸਾਰੀਆਂ ਚੀਜ਼ਾਂ ਛਕਣੀਆਂ ਨੇ, ਛੱਤੀ ਪ੍ਰਕਾਰ ਦੇ ਭੋਜਨ ਛਕਣਾ, ਤੇ ਨਾਲ ਹੀ ਉਹਦੇ ਨਾਲ ਨਾਲ ਅੰਦਰ ਜਾ ਕੇ ਦਰਬਾਰ ਹਾਲ 'ਚ ਬੈਠ ਕੇ ਜਿਹੜੇ ਗੁਰੂ ਦੇ ਵੀ ਹਰ ਜਸ ਆਪਾਂ ਜ਼ਰੂਰ ਸੁਣਨਾ, ਜੋ ਉੱਥੇ ਕੀਰਤਨੀ ਜਥੇ, ਢਾਡੀ ਜਥੇ, ਪ੍ਰਚਾਰਕ, ਕਥਾਵਾਚਕ ਜਿਹੜੇ ਵੀ ਆਏ ਨੇ, ਉਹਨਾਂ ਨੂੰ ਜ਼ਰੂਰ ਸੁਣਨਾ, ਉਹਨਾਂ ਦਾ ਵੀ ਮਾਣ ਸਨਮਾਨ ਕਰਨਾ। ਔਰ ਮੈਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਦਿਨ ਐਤਵਾਰ ਦੋ ਜੂਨ ਨੂੰ ਹੁੰਮ ਹੁਮਾ ਕੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜਿਹੜੀਆਂ ਸੰਗਤਾਂ ਬਿਲਕੁਲ ਰਿਚਮੰਡ ਹਿੱਲ ਦੇ ਇਲਾਕੇ 'ਚ ਰਹਿੰਦੀਆਂ ਨੇ ਜਾਂ ਨਿਊਯਾਰਕ ਦੇ ਆਸੇ-ਪਾਸੇ ਨੇ, ਉਹਨਾਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਤੁਸੀਂ ਆਓ ਅਤੇ ਸੰਤਾਂ ਦੇ ਇਸ ਦਿਹਾੜੇ ਦੇ ਉੱਤੇ ਆ ਕੇ ਜਿਹੜਾ ਤੁਸੀਂ ਵੀ ਗੁਰੂ ਘਰ ਨਾਲ ਜੁੜੋ ਅਤੇ ਗੁਰਬਾਣੀ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਜੋੜੋ। ਅਤੇ ਖਾਸ ਤੌਰ ਤੇ ਤੁਹਾਨੂੰ ਪਤਾ ਹੈ ਕਿ ਸਾਡੇ ਚੈਨਲ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਜਿਹੜਾ ਗੁਰੂ ਘਰ ਤੋਂ ਰੋਜ਼ਾਨਾ ਜਿਹੜਾ ਉਹ ਲਾਈਵ ਕਰਦੇ ਹਾਂ। ਉਸ ਦਿਨ ਵੀ ਅਸੀਂ ਜਿਹੜਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ ਇਸ ਪ੍ਰੋਗਰਾਮ ਨੂੰ ਪੂਰੇ ਦਾ ਪੂਰਾ ਜਿਹੜਾ ਅਸੀਂ ਲਾਈਵ ਕਰਾਂਗੇ। ਜਿਹੜੀਆਂ ਸੰਗਤਾਂ ਖਾਸ ਤੌਰ ਤੇ ਬੇਗੋਵਾਲ ਨਾਲ ਸੰਬੰਧਿਤ ਨੇ ਜਾਂ ਦੂਰ ਦੁਰਾਡੇ ਰਹਿੰਦੀਆਂ ਨੇ, ਉਹ ਇਹਦਾ ਲਾਈਵ ਜਿਹੜਾ ਹੈ ਉਹ YouTube, Facebook ਦੇ ਉੱਤੇ ਜਿਹੜਾ ਵੇਖ ਸਕਣਗੀਆਂ। ਨਾਲ ਨਾਲ ਅਸੀਂ ਇਹਦੇ ਵੱਖਰੇ ਵੱਖਰੇ ਹਾਈਲਾਈਟ ਵੀ ਤੁਹਾਨੂੰ ਦਿਖਾਵਾਂਗੇ, ਜਿਹੜੇ ਬਾਹਰ ਕੀ ਕੀ ਸਮਾਗਮ ਹੁੰਦੇ ਨੇ। ਤੁਹਾਨੂੰ ਇਸ ਤਰੀਕੇ ਨਾਲ ਫੀਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਤੁਸੀਂ ਜਿਹੜਾ ਰਿਚਮੰਡ ਹਿੱਲ, ਜਿਹਨੂੰ ਅਸੀਂ ਮਿੰਨੀ ਪੰਜਾਬ ਕਹਿੰਦੇ ਆ, ਉੱਥੇ ਆ ਕੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੋ, ਤਾਂ ਜ਼ਰੂਰ ਉਸ ਦਿਨ ਨੂੰ ਜਿਹੜਾ ਜਿਹੜਾ ਸਵੇਰ ਦੇ ਸਮੇਂ ਗਿਆਰਾਂ ਵਜੇ ਜਿਹੜਾ ਲਾਈਵ ਸ਼ੁਰੂ ਹੋਏਗਾ ਇੱਥੋਂ ਦੇ ਨਿਊਯਾਰਕ ਦੇ ਸਮੇਂ ਦੇ ਮੁਤਾਬਿਕ, ਉਹਦੇ ਨਾਲ ਤੁਸੀਂ ਜੁੜ ਕੇ ਜਿਹੜਾ
ਪੂਰਾ ਬੇਗੋਵਾਲ ਦਾ ਮੇਲਾ ਵਾਂਗੂ ਹੋਈ ਪੂਰਾ ਮੇਲਾ ਲੱਗੇਗਾ, ਪੂਰਾ ਬੇਗੋਵਾਲ ਯਾਦ ਆਏਗਾ ਉੱਥੇ।
ਜੀ
ਤੇ ਮੈਂ ਖਾਸ ਕਰਕੇ ਬੇਗੋਵਾਲ ਦੀਆਂ ਸੰਗਤਾਂ ਨੂੰ ਮੈਂ ਜ਼ਿਆਦਾ ਉਪਰਾਲਾ ਕਰਨਾ ਵੀ ਸੰਤਾਂ ਦੀ ਬਰਸੀ ਤੇ ਸਾਰਿਆਂ ਨੇ ਨਾਲ ਆਪ ਆਉਣਾ, ਨਾਲ ਦਸ ਦਸ ਵੀਹ ਵੀਹ ਪਰਿਵਾਰ ਨਾਲ ਲੈ ਕੇ ਆਓ।
ਜੀ ਬਿਲਕੁਲ। ਤੇ ਆਪਣੇ ਅੱਜ ਤੁਹਾਨੂੰ ਵੀ ਮਾਣ ਮਹਿਸੂਸ ਹੋਵੇਗਾ ਕਿ ਤੁਹਾਡੇ ਇਲਾਕੇ ਦੇ ਜਿਹੜੇ ਬਾਸ਼ਿੰਦੇ ਹੈਗੇ ਨੇ, ਤੁਹਾਡੇ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹੈਗੇ ਨੇ, ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸੰਤਾਂ ਦੀ ਜਿਹੜੇ ਨਾਮ ਨੂੰ ਕਿਸ ਤਰੀਕੇ ਨਾਲ ਪ੍ਰਚਾਰਿਆ ਅਤੇ ਦੁਨੀਆ ਤੱਕ ਲੈ ਕੇ ਗਏ ਨੇ। ਅਤੇ ਇਹ ਆਪਣੇ ਆਪ 'ਚ ਖੁਸ਼ੀ ਦੀ ਗੱਲ ਹੈ ਕਿ ਆਪਣਾ ਭਾਈਚਾਰਾ ਜਿਹੜਾ ਪ੍ਰੋਗਰੈਸ ਕਰ ਰਿਹਾ ਤੇ ਉਹ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਜਿਹੜਾ ਉਹ ਨਹੀਂ ਭੁੱਲਿਆ ਤੇ ਉਹਦਾ ਅੱਜ ਦੁਨੀਆ ਭਰ ਦੇ ਵਿੱਚ ਪ੍ਰਚਾਰ ਕਰ ਰਿਹਾ। ਉਸ ਦਿਨ ਬਹੁਤ ਸਾਰੇ ਇਲੈਕਟਿਡ ਅਫੀਸ਼ੀਅਲਸ ਵੀ ਜਿਹੜੇ ਇੱਥੇ ਹੋਣਗੇ ਅਤੇ ਉਮੀਦ ਕਰਦੇ ਹਾਂ ਕਿ ਉਹ ਸਾਡੇ ਸੰਤਾਂ ਦੇ ਜੀਵਨੀ ਤੋਂ ਸਿੱਖ ਕੇ ਇੱਥੇ ਲੋਕ ਭਲਾਈ ਦੇ ਜਿਹੜੇ ਨੇ ਕੰਮ ਕਰਨਗੇ। ਸੋ ਮਿਲਦੇ ਹਾਂ ਜੀ ਦੋ ਜੂਨ ਨੂੰ, ਖਾਸ ਤੌਰ ਤੇ ਐਤਵਾਰ ਦੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।